ਕਰਤਾ ਪੁਰਖ
ਕਰਤਾ ਪੁਰਖ ਨਿਰਭਉ ਨਿਰਵੈਰ
ਨਿਰਭਉ ਨਿਰਵੈਰ ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਤਿਚਰ ਮੂਲ ਨਾ ਥੁੜੀਂਦੋ
ਜਿਚਰ ਮੂੰਹ ਨਾ ਥੁੜੀਂਦੋ
ਜਿਚਰ ਆਪ ਕਿਰਪਾਲ।
ਜਿਚਰ ਆਪ ਕਿਰਪਾਲ।
ਸ਼ਬਦ ਖੁੱਟ ਬਾਬਾ ਨਾਨਕ
ਸ਼ਬਦ ਖੁੱਟ ਬਾਬਾ
ਖਾਏ ਖਰਚ ਤਨ ਮਾਲ।
ਖਾਏ ਖਰਚ ਤਨ ਮਾਲ।
ਪਉੜੀ ਜਾਂ ਤੂੰ ਮੇਰਾ ਵੱਲ ਹੈ
ਜਾਂ ਤੂੰ ਮੇਰੇ ਵੱਲ ਹੈ
ਤਾਂ ਕਿਆ ਮੋਹ ਛੰਦਾ।
ਤਾਂ ਕਿਆ ਮੋਹ।